ਸਤਿ ਸ਼੍ਰੀ ਅਕਾਲ ਜੀ, ਮੈਂ happy Randev ਔਰ ਮੇਰੇ ਵੱਲੋਂ ਹਾਰਦਿਕ ਸਵਾਗਤ ਹੈ ਮੇਰੇ ਚਾਹਣ ਵਾਲੇ ਲੱਖਾਂ ਲੋਕਾਂ ਦਾ। ਮੇਰਾ ਪ੍ਰੋਗਰਾਮ ਹੀਰੇ ਪੰਜਾਬ ਦੇ, ਹੀਰੇ ਕੌਮ ਦੇ, ਜਿਹਨੂੰ ਤੁਸੀਂ ਬੇਹੱਦ ਪਿਆਰ ਦਿੰਦੇ ਹੋ, ਮੇਰੇ ਗੀਤਾਂ ਨੂੰ ਵੀ ਤੁਸੀਂ ਬੇਹੱਦ ਪਿਆਰ ਦਿੰਦੇ ਹੋ ਔਰ ਇਹਦੇ ਨਾਲ ਨਾਲ ਜਿਹੜੀ ਸਾਡੇ ਵੱਲੋਂ ਚਲਾਈ ਜਾ ਰਹੀ society Punjab social welfare society ਆ, ਉਸ ਦੇ ਕਾਰਜਾਂ ਦੀ ਵੀ ਤੁਸੀਂ ਬੇਹੱਦ ਪ੍ਰਸ਼ੰਸਾ ਕਰਦੇ ਹੋ। ਲੇਕਿਨ ਮੈਂ ਜਿਵੇਂ ਕਿ ਸਮੇਂ-ਸਮੇਂ ਤੇ ਤੁਹਾਨੂੰ ਦੱਸਦਾ ਰਹਿੰਦਾ ਕਿ ਸੁਸਾਇਟੀ ਜਿਹੜੀ ਹੈ ਉਹ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ, ਜਿਹੜੇ ਕਿ ਨਿਊਯਾਰਕ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹ ਸਾਡੇ ਸਰਪ੍ਰਸਤ ਨੇ। ਉਹਨਾਂ ਦੇ ਵੱਲੋਂ ਦਿਸ਼ਾ ਨਿਰਦੇਸ਼ ਦੇ ਕੇ ਸਮੇਂ-ਸਮੇਂ ਤੇ ਇਹ ਜਿਹੜੇ ਭਲਾਈ ਦੇ ਕਾਰਜ ਨੇ ਉਹ ਕਰਵਾਏ ਜਾਂਦੇ ਨੇ, ਉਹ ਤੁਸੀਂ ਅਕਸਰ ਸਾਡੇ ਪੇਜਾਂ ਤੇ ਦੇਖਦੇ ਰਹਿੰਦੇ ਹੋ। ਸੋ ਇੱਕ ਖੁਸ਼ਖਬਰੀ ਸਾਂਝੀ ਕਰਾਂ ਕਿ ਅੱਜ ਤੋਂ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਜਿਸ ਦਾ ਨਾਮ ਹੈ ਜੀਵਨ ਜਾਚ। ਔਰ ਜੀਵਨ ਜਾਚ ਦੇ ਅੱਜ ਦੇ ਇਸ ਪਹਿਲੇ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਮਿਲਾਉਣ ਲੱਗਾ ਜੀ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ, ਔਰ ਉਹ ਤੁਹਾਨੂੰ ਜੀਵਨ ਦੇ ਵੱਡਮੁੱਲੇ ਜਿਹੜੇ ਰਾਜ ਨੇ, ਜੋ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਸਿੱਖਿਆ, ਜੋ ਚੰਗੀਆਂ ਗੱਲਾਂ ਨੇ, ਜੋ ਸਿਹਤ ਸੰਭਾਲ ਦੇ ਨਾਲ ਸੰਬੰਧਿਤ ਜੋ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਓ ਸਵਾਗਤ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ ਦਾ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ happy Randev ਜੀ, ਜੀ ਆਇਆਂ ਨੂੰ। ਤੁਸੀਂ ਸਾਡੇ ਗ੍ਰਹਿ ਵਿਖੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਐਡੀ ਦੂਰੋਂ ਤੁਸੀਂ, ਤੁਹਾਡੇ ਕੈਮਰਾਮੈਨ, ਤੁਸੀਂ ਸਾਡੀ ਤੁਹਾਡੀ ਸਾਰੀ ਟੀਮ ਚੱਲ ਕੇ ਆਈ ਆ ਅਤੇ ਬਹੁਤ ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਜੀ ਆਇਆਂ ਨੂੰ ਜੀ, ਸਾਡੇ ਵੱਲੋਂ ਤੁਹਾਡਾ ਜੀ ਆਇਆਂ ਨੂੰ, ਇਸ ਕਰਕੇ ਕਿ ਤੁਸੀਂ ਫੋਰਨ ਦੇ ਵਿੱਚੋਂ ਟਾਈਮ ਕੱਢ ਕੇ ਔਰ ਪੰਜਾਬ ਦੇ ਵਿੱਚ ਹਨਾ ਇੱਥੇ ਆਏ ਹੋ।
ਹੈਪੀ ਜੀ, ਪੰਜਾਬ ਤਾਂ ਜਿੱਦਾਂ ਕਹੀਏ ਵੀ ਪੰਜਾਬ ਦੇ ਜਿੱਥੇ ਪੰਜਾਬ ਦੇ ਹੋਣ ਕਰਕੇ ਅਸੀਂ ਜਿੱਥੇ ਮਰਜ਼ੀ ਚੱਲ ਜਾਈਏ ਵਰਲਡ ਦੇ ਕਿਸੇ ਵੀ, ਪੰਜਾਬ ਨਹੀਂ ਸਾਡੇ ਚੋਂ ਨਿਕਲ ਸਕਦਾ।
ਜੀ,
ਭਾਵੇਂ ਅਸੀਂ ਜਿਹੜੀ ਮਰਜ਼ੀ ਕੰਟਰੀ ਚੱਲ ਜਾਈਏ, ਉੱਥੇ ਸਾਡੇ ਕੋਲ ਸੁੱਖ ਸਹੂਲਤਾਂ ਸਭ ਨੇ, ਪਰ ਜਦੋਂ ਜਦੋਂ ਅਸੀਂ ਪੰਜਾਬ ਬਾਰੇ ਦੇਖਦੇ ਹਾਂ ਤੇ ਸਾਨੂੰ ਇੱਥੇ ਬਾਰੇ ਜ਼ਿਆਦਾ ਚਿੰਤਾ ਹੁੰਦੀ ਸਾਡੇ ਆਪਣੇ ਉੱਥੇ ਨਾਲੋਂ।
ਇਹ ਤੇ ਹੈ ਜੀ। ਜੀ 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 ਜੀ
ਅਸੀਂ ਜਦੋਂ ਦੇਖਦੇ ਹਾਂ ਕਿ ਸਾਡੇ ਸਾਡਾ ਉਹ ਪੰਜਾਬ ਜਿਹੜਾ ਪੀਰਾਂ ਪੈਗੰਬਰਾਂ ਦੀ ਧਰਤੀ ਆ, ਹੈ ਨਾ, ਕਿ ਅਸੀਂ ਯੋਧਿਆਂ ਦੀ ਧਰਤੀ ਆ, ਕਿ ਅੱਜ ਸਾਡੇ ਪਰਿਵਾਰ ਦੇ, ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਦੇ ਵਿੱਚ ਲੱਗ ਗਏ, ਪਰ ਉਹਦੇ ਬਾਵਜੂਦ ਵੀ ਸਾਡਾ ਪੰਜਾਬ ਫੇਰ ਸਟਰੋਂਗ ਆ, ਕਿਉਂਕਿ ਅਸੀਂ ਸ਼ੁਰੂ ਤੋਂ ਇਹ ਜਿਹੜੀਆਂ ਮਾਰਾਂ ਝੱਲਦੇ ਆ ਰਹੇ ਹਾਂ।
ਜੀ।
ਕਿਸੇ ਨੇ ਕਿਸੇ ਢੰਗ ਦੇ ਨਾਲ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਮੁਕਾਬਲੇ ਬਣਾਏ, ਜਿੱਦਾਂ ਵੀ ਕੋਸ਼ਿਸ਼ ਹੋਈ ਵੀ ਪੰਜਾਬ ਖਤਮ ਕੀਤਾ, ਪਰ ਪੰਜਾਬ ਗੁਰੂਆਂ ਦੀ ਧਰਤੀ ਆ, ਇਹ ਖਤਮ ਹੋਣ ਵਾਲਾ ਨਹੀਂ, ਕਿਉਂਕਿ ਜਿੰਨਾ ਚਿਰ ਸਾਡਾ ਪੰਜਾਬੀ ਬਾਹਰ ਬੈਠਾ ਆ, ਜਿਹੜਾ ਬਾਹਰ ਬੈਠਾ ਪੰਜਾਬੀ ਆ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ, ਅਮਰੀਕਾ ਜਾਂ ਜਿੰਨੀਆਂ ਜਰਮਨ, ਜਿੰਨੀਆਂ ਕੰਟਰੀ 'ਚ, ਉਹ ਬਹੁਤ ਪੰਜਾਬ ਬਾਰੇ ਉਹ ਸੁਚੇਤ ਹੈ, ਫਿਕਰਮੰਦ ਆ ਵੀ ਅਸੀਂ ਚਾਹੇ ਉਹਨਾਂ ਦੇ ਸਾਰਾ ਪਰਿਵਾਰ ਵੀ ਉੱਥੇ ਚੱਲ ਗਏ ਨੇ, ਉਹਦੇ ਬਾਵਜੂਦ ਵੀ ਉਹਨਾਂ ਦੇ ਜਿਹੜੀ ਲਗਾਅ ਆ ਉਹ ਪਿੱਛੇ ਪੰਜਾਬ ਦੇ ਨਾਲ ਆ।
ਹੂੰ ਪੰਜਾਬ ਖਤਮ ਨਹੀਂ ਹੋ ਸਕਦਾ ਜੀ। ਜੀ, ਫਿਕਰਮੰਦ ਨੇ।
ਠੀਕ ਹੈ। ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਨਾਲ, ਮੇਰਾ ਤਾਂ ਇਹੋ ਹੀ ਹੈ ਰਿਲੇਟਡ ਕਿ ਸਭ ਤੋਂ ਪਹਿਲਾਂ ਕਿ ਸਾਨੂੰ ਆਪਣੇ ਜੀਵਨ ਜਾਚ ਲਈ, ਜਿੱਦਾਂ ਤੁਸੀਂ ਇਹ ਪ੍ਰੋਗਰਾਮ ਸ਼ੁਰੂ ਕਰਨ ਲੱਗਿਆ ਮੈਨੂੰ ਬੜੀ ਖੁਸ਼ੀ ਹੋਈ।
ਜੀ
ਮੈਨੂੰ ਵੀ ਕਈਆਂ ਦੇ ਫੋਨ ਆਏ ਸੀ ਕਿ ਹੈਪੀ ਜੀ ਨੂੰ ਕਹੋ ਵੀ ਇਸ ਜਿੱਥੇ ਤੁਸੀਂ ਬਾਕੀ ਉਪਰਾਲੇ ਕਰ ਰਹੇ ਆ ਵੀ ਆਪਾਂ ਸਿਹਤ ਸੰਭਾਲ ਬਾਰੇ ਵੀ ਤੁਸੀਂ ਆਪਣੀਆਂ ਸਾਰੀਆਂ ਗੱਲਾਂ ਬਾਤਾਂ ਕਰੀਏ, ਵੀ ਹੈਪੀ ਜੀ ਨੂੰ ਕਹੋ ਕੋਈ ਨਵੇਂ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ।
ਜੀ
ਚਲੋ ਸਾਰਿਆਂ ਦੀ ਤੁਸੀਂ ਅਪੀਲ 'ਤੇ ਸਾਰਿਆਂ ਨੂੰ ਮੈਨੂੰ ਕਾਫੀ ਫੋਨ ਆਏ ਅਤੇ ਤੁਸੀਂ ਇਹ ਜਿਹੜਾ ਸ਼ੁਰੂ ਕਰਨ ਲੱਗੇ ਆ, ਜਿੰਨਾ ਵੀ ਹੋ ਸਕਿਆ ਅਸੀਂ ਸਮਾਜ ਵਾਸਤੇ।
ਜੀ
ਦੇਖੋ ਇਹ ਸਮੇਂ ਦੀਆਂ ਚੀਜ਼ਾਂ, ਅੱਜ ਜਿਹੜਾ ਕੋਈ ਸਮਾਂ ਪ੍ਰਿੰਟਿੰਗ ਪ੍ਰੈਸਾਂ ਦਾ ਸੀ, ਕੋਈ ਸਮਾਂ ਆਪਾਂ ਸਾਡੇ ਗੁਰੂਆਂ ਦੇ ਸਮੇਂ 'ਤੇ ਜਿੱਥੇ ਕੋਈ ਮੇਲੇ ਹੁੰਦੇ ਸੀ ਉੱਥੇ ਸੰਦੇਸ਼ ਦਿੱਤੇ ਜਾਂਦੇ ਸੀ, ਜਾਂ ਸਮੇਂ-ਸਮੇਂ ਦੇ ਨਾਲ ਜਿਹੜਾ ਪਲੇਟਫਾਰਮ ਆ ਮੀਡੀਆ ਦਾ ਉਹ ਬਦਲਦਾ ਰਿਹਾ।
ਬਦਲਦਾ ਜੀ
ਅੱਜ ਦਾ ਜਿਹੜਾ ਮੀਡੀਆ ਆ ਔਰ ਹਰ ਦੇ ਕੋਲ ਆ, ਹੱਥ ਦੇ ਵਿੱਚ ਉਹ ਸਾਰਾ ਕੁਛ ਹੈ। ਇਸ ਕਰਕੇ ਆਪਾਂ ਤੁਸੀਂ ਜਿਹੜਾ ਬਹੁਤ ਵਧੀਆ ਕਰ ਰਹੇ ਹੋ ਕਿ ਜਿਹੜਾ ਇਸ ਮੀਡੀਏ ਦਾ ਫਾਇਦਾ ਲੈ ਕੇ ਆਪਾਂ ਆਪਣੇ ਸਮਾਜ ਦਾ ਹੋਰ ਭਲਾ ਕਰ ਸਕੀਏ। ਹੁਣ ਆਪਣਾ ਮਿਲਣਾ ਕੀ ਸੀ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕਿੱਥੇ ਦਾ ਮੈਂ ਰਹਿਣ ਵਾਲਾ, ਕਦੋਂ ਉਹ ਬੀਬੀ ਦੀ ਕੁਲਵੀਰ ਗੋਗੀ ਦੀ ਇੱਕ ਇੰਟਰਵਿਊ ਤੁਸੀਂ ਪਾਈ ਜਿੱਥੋਂ ਆਪਾਂ ਆਪਣਾ ਮੇਲ ਹੋਇਆ।
ਜੀ
ਹਾਂਜੀ, ਆਪਾਂ ਉਹਦੇ ਨਾਲ ਕਰਕੇ ਸਾਰਾ ਸਹਿਯੋਗ ਗਾਂਹ ਤੋਂ ਗਾਂਹ ਚੱਲਦਾ ਆ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਕ ਪਰਿਵਾਰ ਦਾ ਸਾਰੀ ਐਡੀ ਵੱਡੀ ਆਪਣੀ ਟੀਮ ਬਣ ਗਈ ਆ ਕਿ ਆਪਾਂ ਬਹੁਤ ਵਧੀਆ ਇੱਕ ਪਰਿਵਾਰ ਜੁੜ ਗਿਆ। ਅਤੇ ਇਸ ਕਰਕੇ ਆਪਾਂ ਚਲੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਕਿ ਜਿਹੜੇ ਤਜਰਬੇ ਜ਼ਿੰਦਗੀ ਦੇ ਬੜੇ ਵੱਡੇ ਤਜਰਬੇ ਨੇ।
ਜੀ ਜੀ
ਸਭ ਤੋਂ ਮੇਰਾ ਉੱਥੇ ਜਿਹੜਾ ਇਸ ਵੇਲੇ ਛੱਬੀ ਸਾਲ ਹੋ ਗਏ ਮੈਨੂੰ ਨਿਊਯਾਰਕ ਦੇ ਵਿੱਚ ਬੈਠਿਆਂ ਨੂੰ, ਅਤੇ ਉੱਥੇ ਮੇਰਾ ਜ਼ਿਆਦਾ ਜਿਹੜਾ ਹਰ ਇੱਕ ਜਿਹੜਾ ਜੋ ਮੇਰਾ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਕਿ ਮੈਂ ਇਹੋ ਹੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਬੰਦੇ ਦੀ ਸਿਹਤ ਜ਼ਰੂਰੀ ਚਾਹੀਦੀ ਆ।
ਜੀ
ਜੇ ਤੁਸੀਂ ਬਾਣੀ ਵੀ ਪੜ੍ਹਨੀ ਆ, ਜੇ ਕੋਈ ਕੰਮਕਾਰ ਵੀ ਕਰਨਾ, ਜੇ ਤੁਹਾਡੇ ਤੰਦਰੁਸਤੀ ਘਰ ਦੇ ਵਿੱਚ ਆ ਤੇ ਸਭ ਕੁਛ ਆ। ਹੁਣ ਜਿਹੜੀ ਤੰਦਰੁਸਤੀ ਨਾ ਆਉਣ ਦਾ ਕਾਰਨ ਆ, ਇਹ ਕੀ ਹੋਇਆ ਕਿ ਜਿਹੜੇ ਚਾਲੀ ਪੰਜਾਹ ਸਾਲ ਤੋਂ ਜਿਹੜਾ ਵਿਗਿਆਨ ਨੇ ਇੰਨਾ ਜ਼ੋਰ ਪਾ ਦਿੱਤਾ ਕਿ ਜਿਹੜਾ ਸਾਡੇ ਬਾਬਿਆਂ ਦਾਦਿਆਂ ਤੋਂ ਪੜਦਾਦਿਆਂ ਤੋਂ ਜਿਹੜਾ ਪਿਰਤ ਬਾਈ ਪਿਰਤ ਜਿਹੜੀਆਂ ਚੀਜ਼ਾਂ ਘਰ 'ਚ ਸਾਡੇ ਆਉਣੀਆਂ ਚਾਹੀਦੀਆਂ ਸੀ, ਇੱਕ ਮਾਂ ਆਪਣੀ ਧੀ ਨੂੰ ਸਿਖਾਲਦੀ ਸੀ, ਇੱਕ ਸੱਸ ਆਪਣੀ ਨੂੰਹ ਨੂੰ ਸਿਖਾਲਦੀ ਸੀ, ਨਨਾਣ ਆਪਣੀ ਭਰਜਾਈ ਨੂੰ ਸਿਖਾਲਦੀ ਸੀ, ਦਰਾਣੀਆਂ ਜਠਾਣੀਆਂ ਦੱਸਦੀਆਂ ਸੀ।
ਜੀ ਜੀ ਜੀ
ਉਹ ਜਿਹੜੀ ਜਿਹੜਾ ਸਾਡੇ ਚੁੱਲ੍ਹੇ ਚੌਂਕੇ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਸੀ ਉਹ ਅੱਜ ਸਾਡੇ ਸਮਾਜ ਦੇ ਵਿੱਚੋਂ ਖਤਮ ਹੋ ਗਈਆਂ। ਹਾਂਜੀ, ਜਿੱਥੋਂ ਕੀ ਹੋ ਗਿਆ ਕਿ ਬਿਮਾਰੀਆਂ ਜਿਹੜੀਆਂ ਸਾਡੀਆਂ ਸਾਨੂੰ ਉਹਨਾਂ ਨੇ ਇੰਨਾ ਢਾਹ ਲਿਆ ਕਿ ਅੱਜ ਜੰਮਦਾ ਬੱਚਾ ਜਿਹੜਾ ਆ ਉਹ ਦਵਾਈਆਂ ਦੇ ਸਿਰ 'ਤੇ ਜੀ ਰਿਹਾ ਅਤੇ ਮਰਦਾ ਵੀ ਦਵਾਈਆਂ ਦੇ ਸਿਰ 'ਤੇ ਆ। ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਬਜ਼ੁਰਗ ਸੀ, ਪੁਰਖੇ ਸਾਡੇ ਸੀ, ਸਾਡੇ ਜਨਮ ਵੀ ਘਰ ਦੇ ਵਿੱਚ ਹੁੰਦੇ ਸੀ, ਸਾਡੀ ਮੌਤ ਵੀ ਘਰ ਦੇ ਵਿੱਚ ਹੁੰਦੀ ਸੀ।
ਜੀ।
ਜਦੋਂ ਜਿਹੜੇ ਪੁਰਾਣੇ ਡਾਕਟਰ ਸਨ ਬੜੇ ਸਿਆਣੇ ਸਨ, ਉਹ ਜਦੋਂ ਜਦੋਂ ਇਨਸਾਨ ਦਾ ਅੰਤਮ ਸਮਾਂ ਆਉਂਦਾ ਉਹਦੇ ਤਕਰੀਬਨ ਚਾਰ ਤੋਂ ਪੰਜ ਛੇ ਘੰਟੇ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਜਾਣ ਵਾਲਾ ਹੁਣ।
ਉਹ ਸਿਆਣੇ ਡਾਕਟਰ ਕਹਿੰਦੇ ਹੁੰਦੇ ਸੀ ਇਹਨੂੰ ਵੀ ਹੁਣ ਘਰ ਲੈ ਜਾਓ, ਘਰ ਘਰ ਜਾ ਕੇ ਸੇਵਾ ਕਰੋ।
ਸੇਵਾ ਕਰੋ।
ਉਹਨੂੰ ਪਤਾ ਸੀ ਇਹ ਹੁਣ ਚਾਰ ਪੰਜ ਘੰਟਿਆਂ 'ਚ ਜਾਣ ਵਾਲਾ। ਉਹ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਉਹਦੀ ਜਿਹੜੀ ਬਿਰਤੀ ਸੀ ਆਪਣੇ ਪਰਿਵਾਰ 'ਚ ਜਾਂ ਉਹ ਪਰਮਾਤਮਾ ਦੇ ਨਾਲ, ਉਹ ਸਾਰੇ ਆਪਣੇ ਘਰਾਂ 'ਚ ਇੱਦਾਂ ਹੀ ਹੁੰਦਾ। ਆਪਾਂ ਦੇਸੀ ਬੰਦੇ ਹਾਂ, ਪਿੰਡਾਂ ਰਹਿਣਾ, ਕਿਹੜਾ ਉਸ ਵੇਲੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦੇ, ਤਾਂ ਉਹ ਜਿਹੜਾ ਜਾਣ ਵਾਲਾ ਜੀਵ ਹੁੰਦਾ ਸੀ ਉਹ ਵੀ ਉਸ ਉਹਦੀ ਵੀ ਬਿਰਤੀ ਉੱਧਰ ਨੂੰ ਚੱਲ ਜਾਂਦੀ ਸੀ।
ਬਿਲਕੁਲ ਉਹਦਾ
ਪਰ ਅੱਜ ਦਾ ਸਮਾਂ ਕੀ ਆ ਗਿਆ, ਇੱਕ ਜਨਮ ਵੀ ਹਸਪੀਟਲ ਦਾ ਹੋ ਗਿਆ ਤੇ ਇੱਕ ਮੌਤ ਵੀ ਹਸਪੀਟਲ 'ਚ।
ਹਾਂ
ਨਾ ਬੰਦਾ ਘਰ ਜੰਮਦਾ ਆ ਬੱਚਾ ਤੇ ਨਾ ਘਰ ਦੇ ਵਿੱਚ ਮੌਤ ਹੁੰਦੀ ਹੈ। ਇਹ ਸਭ ਤੋਂ ਵੱਡਾ ਦੁਖਾਂਤ ਹੋ ਗਿਆ।
ਜੀ
ਇਹਦੇ ਕਰਕੇ ਕੀ ਹੋ ਗਿਆ, ਸਾਡਾ ਜਿਹੜਾ ਸਮਾਜ ਦਾ ਸਿਸਟਮ ਜਿਹੜਾ ਸੀ ਸਾਰਾ ਚੇਂਜ ਹੋ ਗਿਆ। ਸਭ ਤੋਂ ਪਹਿਲਾਂ ਕੀ ਹੋਇਆ ਕਿ ਸਾਡੀ ਜਿਹੜੀ ਮਾਵਾਂ ਨੇ, ਸਾਡੀਆਂ ਜਿਹੜੀਆਂ ਸਾਡੀਆਂ ਔਰਤ ਆ, ਗੁਰੂ ਸਾਹਿਬ ਨੇ ਇਹ ਸਭ ਤੋਂ ਪਹਿਲਾਂ ਕਹਿ ਦਿੱਤਾ ਨਾ ਵੀ ਪਰਮਾਤਮਾ ਤੋਂ ਬਾਅਦ ਜੇ ਸਮਾਜ ਨੂੰ ਸੰਭਾਲੂਗੀ ਤਾਂ ਔਰਤ ਆ।
ਜੀ
ਇੱਦਾਂ ਹੀ ਆ ਜੀ, ਔਰਤ ਹੀ ਜਿਹੜੀ ਆ ਸਮਾਜ ਦੀ ਸਿਰਜਣਾ ਕਰੂ।
ਜੀ ਜੀ ਜੀ
ਮੈਂ ਕਈਆਂ ਨੂੰ ਵੈਸੇ ਜੋਕ ਦੇ ਹਿਸਾਬ ਦੇ ਨਾਲ ਸਮਝਾਉਣਾ ਵੀ ਅਕਾਲ ਪੁਰਖ ਨੇ ਜਦੋਂ ਸਮਾਜ ਸਿਰਜਣਾ ਕਰ ਦਿੱਤੀ ਤੇ ਅਕਾਲ ਪੁਰਖ ਸੌਂ ਗਿਆ ਤੇ ਸਾਰੇ ਜਾਣੇ ਇਕੱਠੇ ਹੋ ਕੇ ਆ ਗਏ, ਕਹਿੰਦੇ ਮਹਾਰਾਜ ਤੁਸੀਂ ਸੌਂ ਗਏ, ਸਮਾਜ ਨੂੰ ਕੌਣ ਸਾਂਭੂਗਾ?
ਜੀ ਅੱਛਾ ਅੱਛਾ
ਉਹ ਕਹਿੰਦੇ ਵੀ ਮੈਂ ਇੱਕ ਐਸੀ ਚੀਜ਼ ਬਣਾ ਚੱਲਿਆ ਜਿਹੜਾ ਮੇਰੇ ਨਾਲੋਂ ਵੀ ਜ਼ਿਆਦਾ ਕਰੂ।
ਹੂੰ
ਉਹ ਕਹਿੰਦੇ ਕੀ? ਕਹਿੰਦੇ ਔਰਤ।
ਅੱਛਾ ਜੀ ਜੀ
ਔਰਤ ਨੂੰ ਅਕਾਲ ਪੁਰਖ ਨੇ ਜਿੰਨੇ ਆਪਣੇ ਗੁਣ ਸੀ ਉਹ ਸਾਰੇ ਦੇ ਦਿੱਤੇ।
ਜੀ।
ਪਰ ਹੋਇਆ ਕੀ, ਔਰਤ ਨੇ ਜਿਹੜੀ ਆਪਣੇ ਉਹਦੇ ਵਿਰਾਸਤ ਸੀ ਜਾਂ ਉਹਦੇ ਉਹਦੀ ਅਥਾਰਟੀ ਸੀ, ਉਹਨੇ ਆਪਣੀ ਅਥਾਰਟੀ ਵਰਤਣੀ ਬੰਦ ਕਰਤੀ।
ਜੀ ਜੀ ਜੀ
ਉਹ ਅਥਾਰਟੀ ਜਿਹੜੀ ਸੀ ਦੂਜਿਆਂ ਦੇ ਹੱਥਾਂ 'ਤੇ ਦੇ ਦਿੱਤੀ, ਜਿਹਦੇ ਕਰਕੇ ਸਾਡੀ ਅੱਜ ਸਮਾਜ ਦੀ ਸਿਹਤ ਸੰਭਾਲ ਖਰਾਬ ਹੋ ਗਈ।
ਸਿਹਤ ਸੰਭਾਲ ਖਰਾਬ।
ਜਿੰਨੀਆਂ ਸਾਡੀਆਂ ਪ੍ਰੋਬਲਮਾਂ ਸਿਹਤਾਂ ਦੇ ਵਿੱਚੋਂ ਆਉਣੀਆਂ, ਸਿਹਤ ਦੀ ਆਉਣੀਆਂ, ਸਾਡੇ ਚੁੱਲ੍ਹੇ ਚੌਂਕੇ 'ਚੋਂ ਆਉਣੀਆਂ। ਜਿੰਨੇ ਮਸਾਲੇ ਨੇ ਜੋ ਵੀ ਮੈ ਇਹ ਸਾਰੀਆਂ ਮੈਡੀਸਨ ਹੈ, ਜਿੰਨੇ ਬਨਸਪਤੀ ਹੈ, ਇਹ ਸਾਡੀ ਖੁਰਾਕ ਆ। ਪਰ ਅੱਜ ਕੀ ਹੋ ਗਿਆ, ਸਾਰਾ ਕੁਛ ਜਿਹੜਾ ਚੇਂਜ ਹੋ ਗਿਆ।
ਜੀ ਜੀ
ਉਹ ਬੀਬੀਆਂ ਜਿਹੜੀਆਂ ਪਹਿਲਾਂ ਸਾਡੀਆਂ ਜਿਹੜੀਆਂ ਬੇਬੇ ਸੀ, ਉਹ ਮਸਾਲੇ ਘਰ ਲਿਆ ਕੇ ਬਣਾਉਂਦੀਆਂ ਹੁੰਦੀਆਂ ਸੀ, ਕੁੱਟਦੀਆਂ ਸੀ, ਹਾਂਜੀ, ਹਰ ਚੀਜ਼ ਜਿਹੜੀ ਸੀ ਦੇਸੀ ਹੁੰਦੀ ਸੀ। ਹੁਣ ਅੱਜ ਕੀ ਹੋ ਗਿਆ, ਹਰ ਚੀਜ਼ ਪੈਕਿੰਗ 'ਤੇ ਆ ਗਈ। ਤੁਸੀਂ ਪਿੱਛੇ ਨੂੰ ਜਾਓ ਪੰਜਾਹ ਸਾਲ, ਚਾਲੀ ਸਾਲ, ਤੀਹ ਸਾਲ, ਕਿਹੜੀ ਚੀਜ਼ ਸੀ ਜਿਹੜੀ ਅਸੀਂ ਆਪਾਂ ਪਿੰਡਾਂ 'ਚ ਪੈਕਿੰਗ ਵਾਲੀ ਲਿਆਈ ਸੀ? ਇੱਕ ਲੂਣ ਲੈਣ ਜਾਈਦਾ ਸੀ ਸ਼ਹਿਰੋਂ, ਬਾਕੀ ਤਾਂ ਸਾਰਾ ਕੁਛ ਆਪਣੇ ਘਰ ਘਰ ਹੀ ਪਿਆ ਹੁੰਦਾ ਸੀ। ਇਸ ਕਰਕੇ ਆਪਾਂ ਨੂੰ ਆਪਣੇ ਪਿਛੋਕੜ ਦੇ ਵਿੱਚ ਜਾਣਾ ਪੈਣਾ। ਜੇ ਤੁਸੀਂ ਆਪਣੇ ਬੱਚਿਆਂ ਦੀ ਤੰਦਰੁਸਤੀ ਚਾਹੁੰਦੇ ਹੋ, ਜੇ ਕਿਤੇ ਜਾ ਕੇ ਅਰਦਾਸਾਂ ਨਹੀਂ ਕੰਮ ਕਰਨਗੀਆਂ, ਸਭ ਤੋਂ ਪਹਿਲੀ ਅਰਦਾਸ ਇਹ ਹੋਈ ਹੈ ਕਿ ਤੁਸੀਂ ਸਿਹਤ ਨੂੰ ਸੰਭਾਲ ਲਓ, ਆਪਣੇ ਬੱਚਿਆਂ ਦੀ ਸਿਹਤ ਨੂੰ ਸੰਭਾਲ ਲਓ ਤੇ ਤੁਹਾਡਾ ਸਾਰੇ ਮਸਲੇ ਹੱਲ ਹੋ ਜਾਣਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹੋ ਹੀ ਚਾਹੁੰਦੇ ਹਾਂ ਕਿ ਆਪਾਂ ਸਾਰੇ ਜੁੜ ਕੇ ਇੱਕ ਦੂਜੇ ਨਾਲ ਕੋਈ ਜਵਾਬ ਸਵਾਲ ਹੋਵੇ ਤੁਸੀਂ ਸਾਡੇ ਨਾਲ ਕਰ ਸਕਦੇ ਹੋ, ਸਾਂਝੇ ਕਰ ਸਕਦੇ ਹੋ।
ਜੀ
ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਅਸੀਂ ਉਹਦੇ ਬਾਰੇ ਦੱਸਾਂਗੇ।
ਕੋਸ਼ਿਸ਼ ਕਰੋ ਆਪਣੇ ਜੀਵਨ ਨੂੰ ਪੰਜਾਹ ਸੱਠ, ਐਕਚੁਅਲੀ ਕੀ ਹੋ ਗਿਆ ਕਿ ਇਹ ਜਿਹੜੀ ਤਰੱਕੀ ਹੋਣੀ ਚਾਹੀਦੀ ਸੀ ਤੀਹ ਸਾਲਾਂ 'ਚ ਹੋਈ ਆ, ਇਹ ਤਿੰਨ ਸੌ ਸਾਲ 'ਚ ਹੋਣੀ ਚਾਹੀਦੀ ਸੀ। ਇੰਨੀ ਇੰਨੀ ਫਾਸਟ ਕਰ ਦਿੱਤੀ ਕਿ ਜਿਹੜੀ ਮੇਰੇ ਫਾਦਰ ਸਾਹਿਬ ਤੋਂ ਮੇਰੇ ਕੋਲ ਚੀਜ਼ ਆਉਣੀ ਸੀ ਜੀ, ਮੈਂ ਆਪਣੇ ਬੇਟੇ ਨੂੰ ਦੇਣੀ ਚਾਹੁੰਦਾ ਸੀ ਜਾਂ ਆਪਣੇ ਪੋਤਰੇ ਨੂੰ ਦੇਣੀ ਚਾਹੁੰਦਾ ਸੀ, ਉਹ ਨਹੀਂ ਦੇ ਸਕੇ ਕਿਉਂਕਿ ਸਾਡੇ ਹੱਥ ਦੇ ਵਿੱਚ ਫੋਨ ਆ ਗਿਆ। ਉਹਦੇ ਨਾਲ ਨੁਕਸਾਨ ਬਹੁਤ ਵੱਡਾ ਹੋ ਗਿਆ। ਠੀਕ ਆ, ਅਸੀਂ ਆਪਾਂ ਇਹ ਕਹਿ ਰਹੇ ਕਿ ਤਰੱਕੀ ਵਾਲੇ ਪਾਸੇ ਨੂੰ ਚੱਲ ਗਏ, ਤਰੱਕੀ ਵਾਲੇ ਪਾਸੇ ਨੂੰ ਹੋਰ ਤਰ੍ਹਾਂ ਚਲੇ ਗਏ ਆ, ਪਰ ਇੱਧਰਲੇ ਪਾਸੋਂ ਸਿਹਤ ਸੰਭਾਲ ਦੇ ਤੌਰ ਤੇ ਅਸੀਂ ਥੱਲੇ ਚੱਲ ਗਏ ਹਾਂ। ਇਸ।
ਬਿਲਕੁਲ ਜੀ, ਔਰ ਸਿਹਤ ਸੰਭਾਲ ਦੇ ਨਾਲ ਜਿਹੜਾ ਪ੍ਰੋਗਰਾਮ ਹੈ ਕੰਟੀਨਿਊ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ, ਇਹਦੇ ਨਾਲ ਆਪਣੇ ਸਾਰੇ ਤਜਰਬੇ ਸਾਂਝੇ ਕਰਾਂਗੇ।